ਕੀ ਬੋਲ ਰਿਹਾ ਪੰਜਾਬੀ ਇੰਡਸਟਰੀ ਦੇ ਮਸ਼ਹੂਰ 뮤직 ਡਾਇਰੈਕਟਰ ਸਚੀਨ ਉਹਜਾ ਅੱਜ ਸਚਖੰਡ ਸ੍ਰੀ ਹਰਮੰਦਰ ਸਾਹਿਬ ਹੋਏ ਨਤਮਸਤਕ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਸ਼ਹੀਦੀ ਦਿਨ ਚੱਲ ਰਹੇ ਨੇ ਇਨ੍ਹਾਂ ਦਿਨਾਂ ਨੂੰ ਲੈ ਕੇ ਮੈਂ ਸਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਆਇਆ ਹਾਂ ਸ਼ਹੀਦੀ ਦਿਨਾਂ ਉੱਪਰ ਮੈਂ ਇੱਕ ਸ਼ਬਦ ਵੀ ਤਿਆਰ ਕੀਤਾ ਹੈ ਜਿਸਦੇ ਬੋਲ ਉਹਨਾਂ ਨੇ ਬੋਲ ਕੇ ਦੱਸੇ ਅਤੇ ਨਸ਼ੇ ਤੋਂ ਦੂਰ ਰਹਿਣ ਲਈ ਲੋਕਾਂ ਨੂੰ ਗੁਜ਼ਾਰਿਸ਼ ਕੀਤੀ ਆਓ ਸੁਣੋ ਇਹਨਾਂ ਪੂਰੀ ਜਾਣਕਾਰੀ ਇੱਥੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਔਰ ਬਾਕੀ ਜਦੋਂ ਵੀ ਹਰਮੰਦਰ ਸਾਹਿਬ ਆਈਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦੇ ਆ ਆਪਣੇ ਪਰਿਵਾਰ ਲਈ ਆਪਣੇ ਚਾਹਣ ਵਾਲਿਆਂ ਲਈ ਸਾਰਿਆਂ ਲਈ ਤੇ ਮੇਰੇ ਬੱਚੇ ਨਾਲ ਆਏ ਆ ਸੁਧਿਆਨਸ਼ੌਰ ਮੰਦਿਰ ਤੇ ਮੇਰੇ ਦੋਸਤ ਨੇ ਸਾਬੀ ਭਾਜੀ ਤੇ ਭਾਜੀ ਨੂੰ ਤੁਸੀਂ ਜਾਣਦੇ ਹੋ ਸਰਜੀਤ ਭਾਜੀ ਸਾਡੇ ਤੇ ਬਸ ਬਹੁਤ ਅੱਛਾ ਲੱਗ ਰਿਹਾ ਔਰ ਹਮੇਸ਼ਾ ਦੀ ਤਰ੍ਹਾਂ ਗੁਰੂ ਮਹਾਰਾਜ ਮੇਰ ਕਰਨ ਦੀ ਕਿਰਪਾ ਕਰਨਗੇ ਸਾਰੇ ਆਪਾਂ ਮੈਂ ਜੀ ਹੁਣੇ ਇੱਕ ਸ਼ਹੀਦੀ ਦਿਹਾੜਿਆਂ ਤੇ ਇੱਕ ਧਾਰਮਿਕ ਗੀਤ ਕੀਤਾ ਰਿਕਾਰਡ ਮੰਨਤ ਨੂਰ ਦੀ ਆਵਾਜ਼ ਦੇ ਵਿੱਚ ਉਹਦਾ ਟਾਈਟਲ ਹੈ ਦਾਦੀ ਮਾਂ ਤੇ ਤੋਂ ਹੋ ਰਹੀ ਨਾ ਰਿਸਪੋਨਸ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ ਮੈਂ ਤੁਹਾਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਣਾ ਉਹ ਉਹਦੀ ਵੈਸੇ ਮੈਂ ਬੋਲ ਕੇ ਦੱਸ ਦੇਣਾ ਵੀ ਉਹ ਉਹਦੇ ਬੋਲ ਨੇ ਕਿ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਨੇ ਛਾਤੀ ਨਾਲ ਲਾਲੇ ਘੁੱਟ ਕੇ ਮਤਲਬ ਉਹ ਉਸ ਰਾਤ ਦਾ ਇੱਕ ਇੱਕ ਬਿਆਨ ਹੈ ਜਦੋਂ ਮਤਲਬ ਉਹ ਇੱਕ ਦਾਦੀ ਦੇ ਦਿਲ ਦਾ ਦਰਦ ਹੈ ਜੋ ਉਹਨਾਂ ਨੇ ਉਸ ਵੇਲੇ ਹੰਡਾਇਆ ਸੀ ਜਾਂ ਹੰਡਾਇਆ ਹੋਏਗਾ ਤੇ ਉਸ ਬਾਰੇ ਇੱਕ ਗੀਤ ਰਿਕਾਰਡ ਕੀਤਾ ਹੈ ਸੰਗਤ ਦੇ ਰੂਪ ਰੂਪ ਕੀਤਾ ਤੇ ਸੰਗਤ ਵੱਲੋਂ ਬਹੁਤ ਹੁੰਗਾਰਾ ਵੀ ਮਿਲਿਆ ਉਹਨੂੰ ਔਰ ਅਸੀਂ ਬਹੁਤ ਧੰਨਵਾਦੀ ਆ ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਤੇ ਜਿਹਦੇ ਨਾਲ ਅਸੀਂ ਸੰਗਤ ਨਾਲ ਜੁੜੇ ਰਹੀਏ ਸਰੋਤਿਆਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਬਸ ਸਰੋਤਿਆਂ ਨੂੰ ਇਹੀ ਕਹਿਣਾ ਹੈ ਕਿ ਜੀ ਪਿਆਰ ਕਰਦੇ ਰਹੋ ਚੰਗਾ ਸੁਣੋ ਚੰਗੇ ਕਲਾਕਾਰਾਂ ਨੂੰ ਪਿਆਰ ਕਰੋ ਔਰ ਚੰਗਾ ਸੰਗੀਤ ਸੁਣੋ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇਹ ਹੈਗੀਆਂ ਤੇ ਜਿੰਨਾ ਦੂਰ ਰਹੋਗੇ ਨਸ਼ੇ ਤੋਂ ਉਨਾ ਤੁਹਾਡੀ ਜ਼ਿੰਦਗੀ ਚੰਗੀ ਰਹੇਗੀ ਧੰਨਵਾਦ हा हा बहुत हा सब ठीक चलो सचिन भाई थोड़ा इधर देखिए Nah, kandang